20 ਵਰ੍ਹਿਆਂ ਦਾ ਜੁੱਗ ਜਿੱਡਾ ਸਮਾਂ ਲੰਘ ਗਿਆ। ਜ਼ਮਾਨੇ ਨੇ ਕਈ ਰੰਗ ਵਟਾਏ। ਬਾਲ ਗੱਭਰੂ ਹੋ ਕੇ ਵਿਆਹੇ ਗਏ ਤੇ ਜਵਾਨ ਬੁੱਢੇ ਹੋ ਕੇ ਪੁੱਤਰਾਂ ਪੋਤਰਿਆਂ ਵਾਲੇ ਹੋ ਗਏ। ਉਜਾੜ ਥਾਵਾਂ 'ਤੇ ਵਸੋਂ ਹੋ ਗਈ ਤੇ ਘੁੱਗ ਵਸਦੇ ਥਾਂ ਖੁਰਲੇ ਬਣ ਗਏ। ਪਰ ਰੱਬ ਦੀ ਸਾਰੀ ਰਚਨਾ ਵਿੱਚ ਇੱਕੋ ਚੀਜ਼ ਅਜਿਹੀ ਸੀ ਜਿਸ ਵਿੱਚ ਕੱਦ ਬੁੱਤ ਤੋਂ ਛੁੱਟ ਕੋਈ ਅਦਲਾ ਬਦਲੀ ਨਹੀਂ ਸੀ ਹੋਈ। ਇਹ ਸੀ ਅੱਖਾਂ ਵਰਗੀ ਅਮੋਲਕ ਦਾਤ ਤੋਂ ਵਾਂਝਿਆ ਹੋਇਆ ਇੱਕ ਗੱਭਰੂ। ਉਸ ਲਈ ਇਹ ਦੁਨੀਆ ਜਿਹੋ ਜਿਹੀ ਅੱਜ ਤੋਂ 20 ਵਰ੍ਹੇ ਪਹਿਲਾਂ ਸੀ, ਜਦੋਂ ਮਸੇ ਉਹ ਰਿੜ੍ਹਨ ਜੋਗਾ ਸੀ, ਉਹੋ ਜਿਹੀ ਅੱਜ। ਇਹ ਦਿਸਦਾ ਸੰਸਾਰ ਉਸ ਦੇ ਭਾਣੇ ਕੁਝ ਵੀ ਨਹੀਂ ਸੀ, ਕੇਵਲ ਕਲਪਨਾ ਮਾਤਰ। ਉਸ ਦੀ ਦੁਨੀਆ ਵੱਖਰੀ ਤੇ ਸੰਖੇਪ ਜਿਹੀ ਸੀ। ਉਸ ਨੂੰ ਬਸ ਇੰਨਾ ਹੀ ਪਤਾ ਸੀ ਕਿ ਉਹ ਆਪਣੀ ਬੁੱਢੀ ਮਾਂ ਲਈ ਤੇ ਮਾਂ ਉਸ ਲਈ, ਬਸ। ਚੰਦਨ ਭਾਨ ਹੁਣ ਗੱਭਰੂ ਹੋ ਚੁੱਕਿਆ ਸੀ, ਪਰ ਆਪਣੇ ਆਪ ਵਿੱਚ ਉਸ ਨੂੰ ਇਹੋ ਜਾਪਦਾ ਸੀ ਕਿ ਉਹ ਅੱਜ ਹੀ ਸੰਸਾਰ ਵਿੱਚ ਆਇਆ ਹੈ। ਸੰਸਾਰ ਨਾਮ ਦੀ ਚੀਜ਼ ਉਸ ਦੇ ਭਾਣੇ ਅਜਿਹੀ ਬੁਝਾਰਤ ਸੀ ਜਿਸ ਨੂੰ ਕਦੇ ਵੀ ਬੁੱਟ ਨਹੀਂ ਸੀ ਸਕਿਆ। ਉਸ ਦੇ ਸੀਨੇ ਵਿੱਚ ਹੋਰਾਂ ਲੋਕਾਂ ਵਾਂਗ ਦਿਲ ਸੀ ਤੇ ਉਸ ਦਿਲ ਵਿੱਚ ਭਾਵ ਵੀ ਸਨ, ਪਰ ਇਤਨੇ ਹਨੇਰੇ ਤੇ ਧੁੰਦਲੇ ਕਿ ਜਿਨ੍ਹਾਂ ਦੀ ਹੋਂਦ ਉਸ ਨੂੰ ਬਹੁਤ ਘੱਟ ਅਨੁਭਵ ਹੁੰਦੀ ਸੀ। ਉਸ ਦੇ ਭਾਵਾਂ ਦਾ ਕੋਈ ਕੇਂਦਰ ਨਹੀਂ ਸੀ। ਕੋਈ ਵਲਵਲਾ, ਕੋਈ ਉਮੰਗ ਜਾਂ ਕੋਈ ਸੱਧਰ ਉਸ ਦੇ ਹਿਰਦੇ ਨੂੰ ਉਥਲ-ਪੁਥਲ ਨਹੀਂ ਸੀ ਕਰਦੀ। ਇਹੋ ਕਾਰਨ ਹੈ ਕਿ ਉਹ ਜੋ ਕੁਝ ਅੱਜ ਤੋਂ 20 ਵਰ੍ਹੇ ਪਹਿਲਾਂ ਸੀ, ਸੋਈ ਕੁਝ ਅੱਜ। ਉਸ ਨੂੰ ਇਸ ਗੱਲ ਦਾ ਆਪਣੀ ਹੋਂਦ ਵਾਂਗ ਨਿਸ਼ਚਾ ਸੀ ਕਿ ਸੰਸਾਰ ਦੇ ਸੁੱਖ ਮਾਣਨ ਲਈ ਵਿਆਹ ਕਰਾਉਣ ਤੇ ਧੀਆਂ ਪੁੱਤਰਾਂ ਨਾਲ ਲਾਡ ਪਿਆਰ ਕਰਨ ਅਥਵਾ ਚੰਗਾ ਖਾਣ ਹੰਢਾਉਣ ਲਈ ਜਿਹੜੇ ਲੋਕੀਂ ਬਣਾਏ ਗਏ ਹਨ, ਉਹ ਉਹਨਾਂ ਵਿੱਚੋਂ ਨਹੀਂ ਹੈ। ਸਗੋਂ ਰੱਬ ਨੇ ਉਸ ਨੂੰ ਐਸੇ ਲਈ ਪੈਦਾ ਕੀਤਾ ਹੈ ਕਿ ਡਿੱਗਦੇ ਥੰਮ੍ਹ ਵਾਂਗ ਡੋਲਦਾ ਭਟਕਦਾ ਫਿਰੇ ਤੇ ਲੋਕਾਂ ਦੇ ਤਿਰਸਕਾਰ ਦਾ ਸ਼ਿਕਾਰ ਬਣਿਆ ਰਹੇ। 60 ਵਰ੍ਹਿਆਂ ਦੀ ਉਮਰ ਜਦ ਮਾਈ ਮੰਗਲਾ ਨੂੰ ਕਿਸੇ ਠੁੰਮਣੇ ਦੀ ਲੋੜ ਸੀ, ਉਹ ਆਪ ਹੀ ਕਿਸੇ ਦੀ ਡੰਗੂਰੀ ਬਣੀ ਹੋਈ ਸੀ। ਅੱਖਾਂ ਭਾਵੇਂ ਦਿਨੋਂ ਦਿਨ ਉਸ ਦਾ ਸਾਥ ਛੱਡਦੀਆਂ ਜਾ ਰਹੀਆਂ ਸਨ, ਪਰ ਪੁੱਤਰ ਦੀਆਂ ਬੇਨੂਰ ਅੱਖਾਂ ਉਸ ਲਈ ਚਾਨਣ ਕਰਦੀਆਂ ਸਨ। ਉਸ ਦੇ ਸੁੱਕੇ, ਠੰਡੇ ਤੇ ਝੁਰੜੀਆਂ ਭਰੇ ਹੱਥ ਹੁਣ ਕੰਬਣ ਲੱਗ ਪਏ ਸਨ।
ਪਰ ਉਹ ਜਦ ਆਪਣੇ ਅੰਨ੍ਹੇ ਪੁੱਤਰ ਦੀ ਸਥਿਲ ਤੇ ਠਰਵੀਂ ਪਿੱਠ ਦੇ ਉੱਤੇ ਹੱਥ ਫੇਰਦੀ, ਰੀੜ੍ਹ ਦੀ ਹੱਡੀ ਨਾਲ ਰਗੜੇ ਖਾਂਦੇ, ਤਾਂ ਉਹਨਾਂ ਵਿੱਚ ਨਵਾਂ ਬਲ ਤੇ ਤਾਜ਼ਗੀ ਆ ਜਾਂਦੀ ਸੀ। ਉਸ ਦੀ ਸਲਾਬੇ ਭਰੀ ਕੋਠੜੀ ਵਿੱਚ ਭਾਵੇਂ ਚੱਪੇ-ਚੱਪੇ ਉੱਤੇ ਗਰੀਬੀ ਤੇ ਹਨੇਰੇ ਦਾ ਰਾਜ ਸੀ, ਪਰ ਉਸ ਵਿਚਲੇ ਇੱਕੋ ਇੱਕ ਬੇਚਮਕ ਹੀਰੇ ਨੇ ਉਸ ਨੂੰ ਸ਼ਾਹੀ ਮਹਿਲ ਵਾਂਗ ਸਜਾਇਆ ਤੇ ਜਗਮਗਾਇਆ ਹੋਇਆ ਸੀ। ਬੁੱਢੀ ਮਾਂ ਨੂੰ ਜਾਪਦਾ ਸੀ ਇਹ। ਮੰਗਲਾ ਨੂੰ 20 ਵਰ੍ਹੇ ਪਹਿਲਾਂ ਦਾ ਉਹ ਸਮਾਂ ਕੱਲ੍ਹ ਵਾਂਗ ਯਾਦ ਸੀ, ਜਦ ਉਸ ਦਾ ਚੰਦਰਭਾਨ ਹੋਰ ਬਾਲਾਂ ਵਾਂਗ ਬਾਲ ਸੀ। ਲੋਕਾਂ ਭਾਣੇ ਹੱਡ ਮਾਸ ਦਾ ਲੋਥੜਾ ਇੱਕ ਨਿਕੰਮੀ ਜਿਹੀ ਚੀਜ਼ ਸੀ, ਪਰ ਮੰਗਲਾ ਲਈ ਉੱਤੇ ਰੱਬ ਤੇ ਥੱਲੇ ਇਹ ਸੀ। ਵੱਡੇ ਵੱਡੇ ਰਾਜਿਆਂ ਤੇ ਰਈਸਾਂ ਬਾਲੀ ਵੀ ਅੱਧੇ ਨਾਂ ਨਾਲ ਸਦੀਂਦੇ ਸਨ, ਪਰ ਮਾਈ ਮੰਗਲਾ ਇਹ ਨਹੀਂ ਸੀ ਸਹਾਰ ਸਕਦੀ ਕਿ ਉਹਦੇ ਚੰਦਰਭਾਨ ਨੂੰ ਲੋਕੀ ਚੰਦਰਾ ਕਹਿ ਕੇ ਬੁਲਾਵੇ, ਤੇ ਐਸੇ ਗੱਲੋਂ ਉਸ ਦੀ ਰੋਜ਼ ਕਿਸੇ ਨਾ ਕਿਸੇ ਨਾਲ ਲੜਾਈ ਹੁੰਦੀ ਸੀ। ਭਾਵੇਂ ਉਹ ਆਪ ਵੀ ਉਸ ਨੂੰ ਸੰਖੇਪ ਨਾਂ ਨਾਲ ਹੀ ਬੁਲਾਉਂਦੀ ਸੀ, ਪਰ ਇਸ ਵਿੱਚ ਤੇ ਲੋਕਾਂ ਦੇ ਬੁਲਾਏ ਹੋਏ ਨਾਂ ਵਿੱਚ ਫਰਕ ਸੀ। ਉਹ ਉਸ ਨੂੰ ਚੰਨ ਕਰਕੇ ਸੱਦਦੀ ਸੀ ਤੇ ਲੋਕੀ ਉਹਨੂੰ ਚੰਦਰਾ ਕਹਿੰਦੇ ਸੀ। ਉਹਨੂੰ ਜਮਾਂ ਚੰਗਾ ਨਹੀਂ ਲੱਗਦਾ ਸੀ। ਹਾਂ, ਉਸ ਨੂੰ ਯਾਦ ਸਨ ਉਹ ਦਿਨ ਵੀ ਜਦ ਉਸ ਦਾ 2.5 ਵਰ੍ਹਿਆਂ ਦਾ ਚੰਨ ਦੂਸਰੇ ਬਾਲਾਂ ਨਾਲ ਖੇਡਦਾ ਹੁੰਦਾ ਸੀ। ਹੋਰ ਬਾਲਕ ਨੱਸਦੇ ਤੇ ਖਰੂਦ ਕਰਦੇ, ਪਰ ਇਹ ਮਿੱਟੀ ਦੇ ਬੁੱਤ ਵਾਂਗ ਉਹਨਾਂ ਦੇ ਵਿਚਾਲੇ ਆਪਣੀਆਂ ਅੱਖਾਂ ਦੇ ਨਿਰਜੋਤ ਡੇਲਿਆਂ ਨੂੰ ਮੁੰਡਿਆਂ ਦੀ ਆਵਾਜ਼ ਮਗਰ ਫੇਰਦਾ ਹੋਇਆ ਖੇਡ ਦਾ ਆਨੰਦ ਲੈਂਦਾ ਸੀ। ਕਦੇ-ਕਦੇ ਜਦ ਕਿਸੇ ਮੁੰਡੇ ਦੇ ਪੈਰ ਨੂੰ ਚੰਦਰਭਾਨ ਦੀ ਠੋਕਰ ਵੱਜ ਜਾਂਦੀ ਸੀ, ਤਾਂ ਉਹ ਬਿਨਾਂ ਇਸ ਗੱਲ ਦਾ ਖਿਆਲ ਕੀਤਿਆਂ ਹੀ ਕਿ ਕੀ ਚੀਜ਼ ਵੱਜੀ ਏ, ਖੇਡਣ ਵਿੱਚ ਮਸਤ ਰਹਿੰਦਾ ਸੀ। ਚੰਦਰਭਾਨ ਵੀ ਬੇਪਰਵਾਹੀ ਨਾਲ ਜ਼ਰਾ ਕੁ ਪਿੰਡੇ ਨੂੰ ਮਲ ਕੇ ਉਸੇ ਤਰ੍ਹਾਂ ਮਗਨ ਹੋ ਜਾਂਦਾ ਸੀ। ਉਸ ਨੂੰ ਜਦ ਖੇਡ ਦਾ ਬਹੁਤਾ ਹੀ ਸਵਾਦ ਆਉਂਦਾ ਸੀ ਤਾਂ ਉਹ ਖੁਸ਼ੀ ਨਾਲ ਫੁੜਕਦਾ ਹੋਇਆ ਦੋਹਾਂ ਬਾਹਾਂ ਨੂੰ ਸਿਰ ਤੋਂ ਤਾਂਹ ਕਰਕੇ ਗਿੱਧਾ ਪਾਉਣ ਲੱਗ ਪੈਂਦਾ ਸੀ। ਪਰ ਭੋਲੀ ਮਾਂ ਉਸ ਦੀ ਖੁਸ਼ੀ ਨੂੰ ਨਹੀਂ ਸੀ ਸਮਝ ਸਕਦੀ, ਸਗੋਂ ਉਲਟਾ ਉਸ ਦੀ ਬੇਵਸੀ ਵੱਲ ਤੱਕ ਕੇ ਉਸਦਾ ਦਿਲ ਭਰ ਆਉਂਦਾ ਸੀ। ਉਹ ਆਟਾ ਗੁੰਨ੍ਹਦੀ ਗੁੰਨ੍ਹਦੀ ਉਸ ਨੂੰ ਸੀਨੇ ਨਾਲ ਲਾ ਲੈਂਦੀ ਤੇ ਗਰਮ-ਗਰਮ ਅੱਥਰੂਆਂ ਨਾਲ ਉਸ ਦਾ ਮੂੰਹ ਧੋਣ ਲੱਗ ਪੈਂਦੀ ਸੀ। ਮਾਈ ਮੰਗਲਾ ਦੇ ਹੱਡ ਹੁਣ ਖੋਰੇ ਜਾ ਚੁੱਕੇ ਸਨ, ਪਰ ਅਜੇ ਵੀ ਲੱਤਾਂ ਘਸੀਟਦੀ ਤੇ ਹਫਦੀ ਘਰਕਦੀ ਦੋਹਾਂ ਢਿੱਡਾਂ ਜੋਗਾ ਆਟਾ ਲੈ ਹੀ ਆਉਂਦੀ ਸੀ। ਚੰਦਰਭਾਨ ਦੇ ਕਰਨ ਲਈ ਕੁਦਰਤ ਨੇ ਹੋਰ ਕੋਈ ਕੰਮ ਨਹੀਂ ਸੀ ਬਣਾਇਆ। ਉਸ ਦੇ ਜ਼ਿੰਮੇ ਬਸ ਇਹੋ ਕੰਮ ਸੀ ਕਿ ਲੋਕਾਂ ਦਾ ਖਿਡੌਣਾ ਬਣਿਆ ਰਹੇ ਤੇ ਆਪਣੇ ਅੱਥਰੂਆਂ ਨਾਲ ਲੋਕਾਂ ਨੂੰ ਖੁਸ਼ ਕਰੇ।
ਇਸ ਖਿਡੌਣੇ ਨਾਲ ਲੋਕਾਂ ਦਾ ਪਿਆਰ ਵੀ ਹੱਦੋਂ ਬਾਹਲਾ ਸੀ, ਪਰ ਉਹਨਾਂ ਬਾਲਾਂ ਵਰਗਾ ਜੋ ਬਿੱਲੀ ਦੇ ਬੱਚੇ ਨੂੰ ਲੱਤਾਂ ਤੋਂ ਰੱਸੀ ਪਾ ਕੇ ਮੋਰੀਆਂ ਵਿੱਚ ਘਸੀਟਦੇ ਫਿਰਦੇ ਨੇ। ਮੁੰਡਿਆਂ ਨੇ ਉਸ ਦੀਆਂ ਕਈ ਛੇੜਾਂ ਪਾਈਆਂ ਹੋਈਆਂ ਸਨ। ਉਹ ਲੋਕਾਂ ਨੂੰ ਗਾਲ੍ਹਾਂ ਕੱਢਦਾ ਹੋਇਆ ਉਹਨਾਂ ਦੇ ਮਗਰ ਸਾਰਾ ਦਿਨ ਡੰਗੋਰੀ ਖੜਕਾਉਂਦਾ ਫਿਰਦਾ ਸੀ। ਉਹ ਅਗਾਂਹ ਜਾਂਦਾ ਸੀ ਤਾਂ ਮੁੰਡੇ ਪਿੱਛੋਂ ਦੀ ਆ ਕੇ ਝੱਗਾ ਖਿੱਚ ਜਾਂਦੇ ਸੀ ਜਾਂ ਉਸਦੇ ਕੰਨ ਵਿੱਚ ਤੀਲਾ ਸੁਲਕਾ ਜਾਂਦੇ। ਜੇ ਪਿਛਾਂਹ ਮੁੜਦਾ ਤਾਂ ਅੱਗੋਂ ਦੀ ਹੋ ਕੇ ਘੇਰ ਲੈਂਦੇ। ਇਸ ਨੱਠੇ ਭੱਜੀ ਵਿੱਚ ਉਸ ਨੂੰ ਬਥੇਰੀਆਂ ਸੱਟਾਂ ਫੇਟਾਂ ਲੱਗਦੀਆਂ ਸਨ, ਪਰ ਮਾਂ ਅੱਗੇ ਜਾ ਕੇ ਉਸਨੇ ਕਦੇ ਇਹਨਾਂ ਗੱਲਾਂ ਦਾ ਭੋਗ ਨਹੀਂ ਸੀ ਪਾਇਆ। ਉਹ ਜਾਣਦਾ ਸੀ ਕਿ ਮਾਂ ਦੇ ਦਿਲ ਨੂੰ ਉਸਦੇ ਸਰੀਰ ਨਾਲੋਂ ਕਈ ਗੁਣਾ ਵੱਧ ਪੀੜ ਹੋਵੇਗੀ। ਸਿਆਲ ਦੀ ਰੁੱਤ ਸੀ ਤੇ ਰਾਤ ਦਾ ਵੇਲਾ। ਮੀਂਹ ਪੈ ਕੇ ਹਟਿਆ ਸੀ, ਪਰ ਬੱਦਲ ਅਜੇ ਝੁਕੇ ਹੋਏ ਸਨ। ਚਲਕ ਚਲਕ ਦੀ ਆਵਾਜ਼ ਸੁਣ ਕੇ ਚੰਦਰਭਾਨ ਨੇ ਸਿਰ ਉੱਤੇ ਉਸ ਪਾਸੇ ਵੱਲ ਮੋੜਿਆ ਜਿੱਧਰੋਂ ਕੋਈ ਆਵਾਜ਼ ਜਿਹੀ ਆਈ। ਫਿਰ ਚਿਹਰੇ ਤੇ ਹੱਥਾਂ ਨੂੰ ਥੋੜ੍ਹਾ ਜਿਹਾ ਅਗਾਂਹ ਵਧਾ ਕੇ ਤੇ ਉਤਾਂਹ ਨੂੰ ਹਿਲਾਉਂਦਾ ਹੋਇਆ ਬੋਲਿਆ, "ਮਾਂ, ਪੋਚਾ ਫੇਰਨ ਡਈ ਹੋਈ ਏਂ ਇਸ ਵੇਲੇ ਠੰਡ ਵਿੱਚ?" ਬੁੱਢੀ ਦੀਆਂ ਵਾਛਾਂ ਦੇ ਸੁੱਕੜੇ ਹੋਏ ਚੰਮ ਵਿੱਚ ਖਿੱਚ ਜਿਹੀ ਪਈ ਤੇ ਉਹ ਹੱਸ ਕੇ ਬੋਲੀ, "ਨਹੀਂ ਚੰਨ ਵੇ, ਪੋਚਾ ਤੇ ਨਹੀਂ ਫੇਰਦੀ। ਛੱਤ ਸਾਰੀ ਦਿਹਾੜੀ ਚੋਂਦੀ ਰਹੀ ਸੀ। ਮੈਂ ਆਖਿਆ ਜਾ ਕੇ ਦੋ ਥੋਬੇ ਈ ਲੈ ਆਵਾਂ। ਹੁਣ ਤੇ ਚਿੱਕੜ ਵਾਲੇ ਹੱਥ ਧੋਣ ਡਈ ਹੋਈ ਆਂ।" ਇਹ ਸੁਣ ਕੇ ਚੰਦਰਭਾਨ ਅੱਖਾਂ ਚੌੜੀਆਂ ਕਰਕੇ ਤੇ ਛੱਪਰਾਂ ਵੱਲ ਥੱਲੇ ਢੱਕੇ ਹੋਏ ਡੋਲਿਆਂ ਨੂੰ ਥਰਕਾਉਂਦਾ ਹੋਇਆ ਬੋਲਿਆ, "ਤੇ ਐਡੀ ਠੰਡ ਵਿੱਚ ਮਾਂ? ਅੱਗੇ ਕਹਿਣ ਡਈ ਹੋਈ ਏਂ ਤੇ ਹੱਡ ਪੈਰ ਟੁੱਟਦੇ ਨੇ।" ਹੱਥ ਧੋਣ ਤੋਂ ਬਾਅਦ ਚੁੱਲ੍ਹੇ ਉੱਤੇ ਤਵਾ ਧਰ ਕੇ ਬੁੱਢੀ ਬੋਲੀ, "ਕਿਉਂ ਚੰਨ, ਭੁੱਖ ਲੱਗ ਪਈ ਸੀ?" "ਸਵਾਹ ਭੁੱਖ ਲੱਗ ਪਈ ਸੀ।" ਕਹਿ ਕੇ ਤੇ ਆਪਣੇ ਨਿੱਘੇ ਹੱਥਾਂ ਨਾਲ ਮਾਂ ਦੇ ਹੱਥਾਂ ਨੂੰ ਗਰਮ ਕਰਦਾ ਹੋਇਆ ਚੰਦਰਭਾਨ ਆਖਣ ਲੱਗਾ, "ਅੱਗੇ ਤੇਰਾ ਇਹ ਹਾਲ ਏ ਤੇ ਉੱਤੋਂ ਠੰਡ ਵਿੱਚ ਕੋਠੇ 'ਤੇ ਚੜ੍ਹੀ ਚੜ੍ਹੀ ਜਾਨੀ ਏਂ। ਆਪਣੀ ਜਾਨ ਦਾ ਤੇ ਫਿਕਰ ਰੱਖਿਆ ਕਰ।" ਰੋਟੀ ਵੇਲਦੀ ਹੋਈ ਮੰਗਲਾ ਬੋਲੀ, "ਮੇਰੀ ਜਾਨ ਹੁਣ ਲਾਲ ਕਿੰਨਾ ਕੁ ਚਿਰ ਰਹਿਣੀ ਆ? ਹੁਣ ਤੇ ਕੰਧੀਂ ਉੱਤੇ ਰੁੱਖੜਾ ਵਾਲਾ ਹਾਲ ਏ, ਅੱਜ ਮੋਏ ਕੱਲ੍ਹ ਦੂਆ ਦਿਹਾੜਾ।" ਕਹਿੰਦੀ ਕਹਿੰਦੀ ਬੁੱਢੀ ਰੁਕ ਗਈ। ਉਸਦਾ ਗਲਾ ਵੀ ਰੁਕ ਗਿਆ, ਪਤਾ ਨਹੀਂ ਕਿਸ ਖ਼ਿਆਲ ਵਿੱਚ। ਰੋਟੀ ਲਾਹ ਕੇ ਉਸਨੇ ਚੰਦਰਭਾਨ ਦੇ ਹੱਥ ਵਿੱਚ ਫੜਾਈ ਤੇ ਨਾਲ ਗੁੜ ਦੀ ਇੱਕ ਨਿੱਕੀ ਜਿਹੀ ਢੇਲੀ ਵੀ। ਚੰਦਰਭਾਨ ਗੁੜ ਵਾਲਾ ਹੱਥ ਮਾਂ ਵੱਲ ਕਰਕੇ ਬੋਲਿਆ, "ਮਾਂ, ਗੁੜ ਦੀ ਤੂੰ ਚਾਹ ਬਣਾ ਕੇ ਪੀ ਲਵੀਂ, ਤੇਰਾ ਸਰੀਰ ਤਕੜਾ ਨਹੀਂ, ਨਾਲੇ ਠੰਡ ਵਿੱਚ ਹੱਥ ਪੈਰ ਮਾਰਦੀ ਆਈ ਏਂ, ਮੈਨੂੰ ਰਤਾ ਕੁ ਅਚਾਰ ਕਿਸੇ ਦੇ ਘਰੋਂ।" ਗੱਲ ਕਰਦਿਆਂ ਕਰਦਿਆਂ ਉਸਦਾ ਧਿਆਨ ਹੋਰ ਪਾਸੇ ਖਿੱਚਿਆ ਗਿਆ।
ਉਸ ਦੇ ਕੰਨਾਂ ਨੂੰ, ਜਿਹੜੇ ਉਸ ਦੀਆਂ ਅੱਖਾਂ ਦਾ ਕੰਮ ਵੀ ਦਿੰਦੇ ਸਨ, ਸਾਫ਼ ਦਿਸਿਆ ਕਿ ਮਾਂ ਇਸ ਵੇਲੇ ਕੀ ਕਰ ਰਹੀ ਹੈ। ਉਹ ਅੱਖਾਂ ਦੀ ਝਿਮਣੀਆਂ ਨੂੰ ਤੇਜ਼ੀ ਨਾਲ ਝਮਕਾਉਂਦਾ ਹੋਇਆ ਰਤਾ ਕੁ ਅਗਾਂਹ ਝੁਕ ਗਿਆ। ਸੱਜੇ ਹੱਥ ਨਾਲ ਉਸ ਨੇ ਮਾਂ ਦਾ ਮੋਢਾ ਟੋਹਿਆ ਤੇ ਫਿਰ ਉਸ ਦੀ ਗਿੱਚੀ ਦੀਆਂ ਉੱਭਰੀਆਂ ਹੋਈਆਂ ਨਾੜਾਂ ਨੂੰ ਟਟੋਲਦਾ ਹੋਇਆ ਹੱਥ ਉਸ ਦੀਆਂ ਅੱਖਾਂ ਤੱਕ ਲੈ ਗਿਆ। ਉਸ ਦੇ ਪੋਟੇ ਗਿੱਲੇ ਹੋ ਗਏ। ਉਸ ਦੇ ਦਿਲ ਨੂੰ ਧੱਕਾ ਜਿਹਾ ਵੱਜਿਆ ਤੇ ਡਡੋਲਕਾ ਜਿਹਾ ਹੋ ਕੇ ਬੋਲਿਆ, "ਮਾਂ, ਤੂੰ ਰੋਣ ਡਈ ਏਂ?" ਬੁੱਢੀ ਪਾਸੋਂ ਝੱਟ-ਪੱਟ ਬੋਲਿਆ ਨਾ ਗਿਆ। ਫਿਰ ਸੰਭਲ ਕੇ ਤੇ ਚੰਦਰਭਾਨ ਦੀ ਪਿੱਠ 'ਤੇ ਹੱਥ ਫੇਰਦੀ ਬੋਲੀ, "ਨਹੀਂ ਲਾਲ, ਰੋਈ ਤਾਂ ਨਹੀਂ, ਐਵੇਂ ਖ਼ਿਆਲ ਆ ਗਿਆ ਸੀ।" "ਕੀ ਖ਼ਿਆਲ ਮਾਂ?" ਕਹਿ ਕੇ ਉੱਤਰ ਦੀ ਉਡੀਕ ਵਿੱਚ ਭਰਵੱਟਿਆਂ ਨੂੰ ਮੱਥੇ ਵੱਲ ਤੱਕ ਕੇ ਮਾਂ ਦੇ ਹਲੂਣੇ ਦੇਣ ਲੱਗਿਆ। ਮਾਂ ਦਾ ਦਿਲ ਹੁਣ ਸਬਰ ਦੀ ਹੱਦ ਟੱਪ ਚੁੱਕਿਆ ਸੀ। ਭਾਵੇਂ ਉਹ ਆਪਣੇ ਅੱਥਰੂਆਂ ਦੇ ਹੜ੍ਹ ਵਿੱਚ ਪੁੱਤਰ ਨੂੰ ਰੋੜ੍ਹਨਾ ਨਹੀਂ ਸੀ ਚਾਹੁੰਦੀ, ਪਰ ਅੱਜ ਸਭ ਕੁਝ ਉਸ ਦੇ ਵੱਸੋਂ ਬਾਹਰ ਹੋ ਗਿਆ ਸੀ। ਗਰਮ ਪਾਣੀ ਦੇ ਉਮੜਦੇ ਆ ਰਹੇ ਸੋਮਿਆਂ ਨੂੰ ਰੋਕਣ ਦਾ ਵਿਅਰਥ ਯਤਨ ਕਰਦੀ ਹੋਈ ਉਹ ਚੰਦਰਭਾਨ ਨੂੰ ਗਲ ਨਾਲ ਲਾ ਕੇ ਬੋਲੀ, "ਪੁੱਤਰ, ਮੇਰੇ ਪਿੱਛੋਂ ਤੇਰਾ ਕੀ ਬਣੇਗਾ? ਕੌਣ ਤੇਰੀ ਖ਼ਬਰ ਸੂਰਤ ਲਵੇਗਾ? ਮੈਂ ਕਰਮਾਂ ਸੜੀ ਨੇ ਕੁਝ ਵੀ ਨਾ ਬਣਾਇਆ। ਲੋਕਾਂ ਦੇ ਪੁੱਤਰ ਦੁੱਧੀਂ ਨਹਾਉਂਦੇ ਤੇ ਮੱਖਣੀ ਪਲਦੇ ਨੇ, ਤੈਨੂੰ ਦੋ ਸੁੱਕੀਆਂ ਰੋਟੀਆਂ। ਜ਼ਰਾ ਠਹਿਰ, ਖ਼ਬਰੇ ਇਹ ਸੁੱਕੀਆਂ ਵੀ ਤੈਨੂੰ ਮਿਲਣੀਆਂ ਨੇ ਕਿ ਨਾ? ਕਿਹਨੇ ਖੁਆਣੀਆਂ ਨੇ ਪਕਾ ਕੇ, ਖ਼ਬਰੇ ਕਿੱਥੇ ਰੁਲੇਂਗਾ?" ਮਾਂ ਦੀਆਂ ਗੱਲਾਂ ਸੁਣ ਕੇ ਚੰਦਰਭਾਨ ਦਾ ਦਿਲ ਬੇਕਾਬੂ ਹੋ ਗਿਆ। ਉਸ ਨੂੰ ਅੱਜ ਪਹਿਲੀ ਵਾਰ ਪਤਾ ਲੱਗਾ ਕਿ ਇਸ ਹਨੇਰੇ ਸੰਸਾਰ ਦੇ ਪਿੱਛੇ-ਪਿੱਛੇ ਉਸ ਲਈ ਇੱਕ ਡਰਾਵਣਾ ਸੰਸਾਰ ਵੀ ਆ ਰਿਹਾ ਹੈ। ਅਰਥਾਤ ਕਦੇ ਉਹ ਮਾਂ ਤੋਂ ਬਿਨਾਂ ਵੀ ਦੁਨੀਆ ਵਿੱਚ ਹੋਵੇਗਾ। ਇਸ ਤੋਂ ਛੁੱਟ ਉਸ ਨੇ ਆਪਣੀ ਹੀਣੀ ਹਾਲਤ ਨੂੰ ਵੀ ਅੱਜ ਪਹਿਲੀ ਵਾਰ ਅਨੁਭਵ ਕੀਤਾ। ਰੋਟੀ ਉਸ ਦੇ ਹੱਥੋਂ ਡਿੱਗਦੀ ਡਿੱਗਦੀ ਬਚੀ। ਮੀਂਹ ਬੜੇ ਜ਼ੋਰ ਦੀ ਪੈ ਰਿਹਾ ਸੀ। ਕੁਝ ਠੰਢ ਨਾਲ ਤੇ ਕੁਝ ਅੱਜ ਦੀਆਂ ਗੱਲਾਂ ਨੂੰ ਯਾਦ ਕਰਕੇ ਚੰਦਰਭਾਨ ਨੂੰ ਚੋਖੀ ਰਾਤ ਤੱਕ ਨੀਂਦਰ ਨਾ ਪਈ। ਗੋਡਿਆਂ ਨੂੰ ਹਿੱਕ ਨਾਲ ਲਾਈ ਉਹ ਗੁੱਛਾ-ਮੁੱਛਾ ਪਿਆ ਸੀ। ਉਸ ਨੂੰ ਕਈ ਤਰ੍ਹਾਂ ਦੇ ਡਰਾਉਣੇ ਖ਼ਿਆਲ ਆਉਂਦੇ, ਪਰ ਇਹਨਾਂ ਦੁੱਖਾਂ ਦਾ ਦਾਰੂ ਉਸ ਨੂੰ ਇੱਕ ਵੀ ਨਹੀਂ ਸੀ ਸੁੱਝ ਰਿਹਾ। ਉਸ ਘੜੀ-ਮੁੜੀ ਪਾਸਾ ਪਰਤਿਆਂ ਹੋਇਆਂ ਦਿਨ ਚੜ੍ਹਨ ਦੀ ਉਡੀਕ ਕਰ ਰਿਹਾ ਸੀ। ਮਾਂ ਦੇ ਕਹੇ ਹੋਏ ਵਾਕ ਉਸ ਦੇ ਕੰਨ ਵਿੱਚ ਗੂੰਜਦੇ ਸਨ ਤੇ ਉਸ ਨੂੰ ਕਿਸੇ ਡੂੰਘੇ ਵਹਿਣ ਵਿੱਚ ਰੋੜ੍ਹੀ ਲਈ ਜਾਂਦੇ ਸਨ। ਰਤਾ ਕੁ ਮੰਜਾ ਹਿੱਲਣ ਦੀ ਆਵਾਜ਼ ਆਉਣ 'ਤੇ ਮਾਈ ਮੰਗਲਾ ਉੱਠ ਕੇ ਬੈਠ ਜਾਂਦੀ ਹੈ ਤੇ ਪੁੱਛਦੀ ਹੈ, "ਚੰਨਾ, ਕਿਉਂ ਨੀਂਦ ਨਹੀਂ ਆਉਂਦੀ? ਪਾਲਾ ਲੱਗਦਾ ਈ? ਸੌਂਦਾ ਕਿਉਂ ਨਹੀਂ?" ਚੰਦਰਭਾਨ ਕਹਿੰਦਾ, "ਨਹੀਂ ਮਾਂ, ਮੈਂ ਤਾਂ ਸੁੱਤਿਆ ਹੋਇਆ ਵਾਂ।"
ਤੂੰ ਕਿਉਂ ਐਵੇਂ ਨੀਂਦ ਖਰਾਬ ਕਰੀ ਜਾਂਦੀ ਏਂ, ਸੌਂ ਜਾ। ਅਖੀਰ ਪਤਾ ਨਹੀਂ ਕਿਹੜੇ ਵੇਲੇ ਚੰਦਰਭਾਨ ਨੂੰ ਨੀਂਦ ਆ ਗਈ ਤੇ ਉਹ ਸੌਂ ਗਿਆ। ਪ੍ਰਭਾਤ ਵੇਲੇ ਅਚਾਨਕ ਹੀ ਉਸਦੀ ਜਾਗ ਖੁੱਲ੍ਹੀ ਤੇ ਉਸ ਨੂੰ ਇਉਂ ਜਾਪਿਆ ਕਿ ਕੋਈ ਆਵਾਜ਼ ਸੁਣ ਕੇ ਜਾਗਿਆ ਹੋਵੇ। ਝਟ ਕੁ ਪਿੱਛੋਂ ਉਸਦੇ ਕੰਨਾਂ ਵਿੱਚ ਕੁਝ ਖਟਕਿਆ, ਜਿਸ ਤਰ੍ਹਾਂ ਕਿਸੇ ਨੇ ਕਸੀਸ ਵੱਟਣ ਦੀ ਆਵਾਜ਼ ਆਉਂਦੀ ਹੈ। ਇਸ ਦੇ ਨਾਲ ਹੀ ਉਸ ਨੂੰ ਆਪਣੇ ਸਰੀਰ ਨਿੱਘਾ ਨਿੱਘਾ ਜਾਪਿਆ ਤੇ ਕੰਬਲ ਕੁਝ ਭਾਰਾ ਭਾਰਾ। ਉਸਨੇ ਜਾ ਕੇ ਹੱਥ ਨਾਲ ਟੋਹ ਕੇ ਵੇਖਿਆ ਤਾਂ ਉਸਦੇ ਮੂੰਹੋਂ ਨਿਕਲਿਆ, "ਹੈਂ, ਮਾਂ ਦੀ ਲੋਈ ਮੇਰੇ ਉੱਤੇ?" ਉਹ ਚੁੱਪ ਚਪਾਤਾ ਉੱਠਿਆ ਤੇ ਹੀਆਂ ਨੂੰ ਫੜਦਾ ਫੜਦਾ ਮਾਂ ਦੇ ਮੰਜੇ ਵੱਲ ਪਹੁੰਚਿਆ। ਪੈਂਦ ਵੱਲ ਹੱਥ ਮਾਰਨ 'ਤੇ ਖੁੱਸੀਆਂ ਹੋਈਆਂ ਰੱਸੀਆਂ ਤੋਂ ਬਿਨਾਂ ਉਸ ਨੂੰ ਕੁਝ ਨਾ ਲੱਭਾ। ਉਸਨੇ ਕਾਹਲੀ ਨਾਲ ਆਵਾਜ਼ ਦਿੱਤੀ, "ਮਾਂ!" ਤੇ ਨਾਲ ਹੀ ਆਪਣੇ ਹੱਥਾਂ ਨੂੰ ਸਰ੍ਹਾਂਦੀ ਵੱਲ ਸਰਕਾਉਣ ਲੱਗਾ। ਉਸਦੇ ਕੰਨਾਂ ਅਤੇ ਹੱਥਾਂ ਨੂੰ ਇੱਕੋ ਸਮੇਂ ਇਕੱਠਾ ਹੀ ਉੱਤਰ ਮਿਲਿਆ। ਇੱਕ ਕੰਬਦੀ ਹੋਈ ਆਵਾਜ਼ ਆਈ, "ਜੀ ਪੁੱਤਰ।" ਤੇ ਨਾਲ ਹੀ ਉਸ ਦਾ ਹੱਥ ਸਰ੍ਹਾਂਦੀ ਵੱਲ ਇਕੱਠੀ ਹੋਈ ਮਾਂ ਦੇ ਸਰੀਰ ਨੂੰ ਜਾ ਛੋਹਿਆ, ਜੋ ਫਟੀ ਹੋਈ ਇੱਕ ਚਾਦਰ ਨਾਲ ਆਪਣੇ ਸਰੀਰ ਨੂੰ ਪਾਲੇ ਦੀ ਮਾਰ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਚੰਦਰਭਾਨ ਦਾ ਦਿਲ ਬੈਠ ਗਿਆ। "ਮਾਂ, ਇਹ ਕੀ ਹੈ?" ਕਹਿ ਕੇ ਉਹ ਪਿਛਾਂਹ ਮੁੜਿਆ ਤੇ ਦੋਵੇਂ ਕੱਪੜੇ ਲਿਆ ਕੇ ਉਸ ਦੇ ਉੱਤੇ ਪਾ ਦਿੱਤੇ। ਫਿਰ ਉਸ ਦੇ ਮੱਥੇ 'ਤੇ ਹੱਥ ਫੇਰਨ ਲੱਗਾ। ਉਸ ਦਾ ਖਿਆਲ ਸੀ ਕਿ ਮਾਂ ਦਾ ਪਿੰਡਾ ਗੜ੍ਹੇ ਵਰਗਾ ਹੋਵੇਗਾ, ਪਰ ਇਸ ਤੋਂ ਉਲਟ ਬੁੱਢੀ ਦਾ ਮੱਥਾ ਹਾਂਡੀ ਵਾਂਗ ਤਪ ਰਿਹਾ ਸੀ। ਉਸ ਨੂੰ ਜ਼ੋਰ ਦਾ ਬੁਖਾਰ ਚੜ੍ਹਿਆ ਹੋਇਆ ਸੀ, ਪਰ ਮਮਤਾ ਦੀ ਮਾਰੀ ਮਾਂ ਇਹ ਕਦ ਸਹਾਰ ਸਕਦੀ ਸੀ ਕਿ ਪੁੱਤਰ ਦਾ ਕੰਬਲ ਆਪ ਲੈ ਕੇ ਉਸ ਨੂੰ ਪਾਲੇ ਠਾਰੇ। ਅਖੀਰ ਦੋਹਾਂ ਮਾਂ ਪੁੱਤਾਂ ਨੇ ਇਕੱਠੇ ਸੌਂ ਕੇ ਰਾਤ ਦਾ ਇਹ ਚੌਥਾ ਪਹਿਰ ਬਿਤਾਇਆ। ਵੇ ਗਿਆਨ ਚੰਦਾ, ਵੇ ਸਾਮਿਆ, ਨੀ ਜਿੰਦੋ ਦੀ ਮਾਂ, ਵੇ ਕੀ ਨਾਂ ਏ ਤੇਰਾ, ਕਿਰਪਿਆ, ਵੇ ਜਾਓ ਵੇ ਰਤਾ ਪਤਾ ਕਰੋ, ਕਿਤੇ ਜਾ ਕੇ ਬੈਠ ਜਾਂਦਾ ਏ ਖਾਣ ਵਾਲਾ। ਇਹ ਵੇਲਾ ਆਇਆ ਨਹੀਂ ਤੇ ਰੋਟੀ ਨਾ ਜਾਣੀ, ਨਾ ਪਾਣੀ ਨਾ ਰੋਟੀ। ਜ਼ਰਾ ਘੱਲੀਂ ਨੀ ਸ਼ਾਮੋਂ ਮੁੰਡੇ ਨੂੰ, ਤੇਰੇ ਬੱਚੇ ਜਿਉਣ। ਪੰਜ ਭੱਠ ਬੁਖਾਰ ਦੀ ਹਾਲਤ ਵਿੱਚ ਫਿਰਦੀ ਮਾਈ ਮੰਗਲਾ ਜਦ ਹੱਫ ਕੇ ਘਰ ਦੇ ਬੂਹੇ ਅੱਗੇ ਜਾ ਢੱਠੀ ਤਾਂ ਉਸ ਦੇ ਉਪਰੋਕਤ ਵਾਕ ਗਲੀ ਵਾਲਿਆਂ ਨੂੰ ਕਹੇ। ਗੁਆਂਢੀ ਜਾਣਦੇ ਸਨ ਕਿ ਬੁੱਢੀ ਨੂੰ ਇਹੋ ਜਿਹਾ ਬਕੜਵਾ ਕਰਨ ਦੀ ਵਾਦੀ ਪਈ ਹੈ। ਕਿਸੇ ਨੇ ਵੀ ਕੰਨ ਨਾ ਧਰਿਆ। ਇਹ ਦੋਹਾਂ ਨੇ ਜਦ ਹਿੰਮਤ ਕੀਤੀ ਹੋਵੇ ਥੋੜ੍ਹਿਆਂ ਬਹੁਤਿਆਂ ਨੇ, ਤਾਂ ਉਹ ਗਲੀ ਦੇ ਮੋੜ ਤੱਕ ਹੀ ਜਾ ਕੇ ਮੁੜ ਆਏ ਸੀ। ਬੁੱਢੜੀ ਦਾ ਜੋੜ ਜੋੜ ਛੁੜਕਿਆ ਪਿਆ ਸੀ। ਇਸ 'ਤੇ ਵਾਧਾ ਇਹ ਕਿ ਉਹ ਪਹਿਰਾ ਬੱਧੀ ਬਾਜ਼ਾਰ ਦੀ ਖੇਹ ਛਾਣਦੀ ਹੋਈ ਸੰਘ ਪਾੜ ਪਾੜ ਕੇ ਆਈ ਸੀ। ਉਹ ਮੰਜੇ ਤੱਕ ਨਾ ਪਹੁੰਚ ਸਕੀ। ਸਾਰਾ ਘਰ ਉਸ ਦੀਆਂ ਅੱਖਾਂ ਅੱਗੇ ਭੌਂ ਰਿਹਾ ਸੀ, ਪਰ ਇੰਨਾ ਹੋਣ 'ਤੇ ਵੀ ਕਿਸੇ ਦੀ ਖਿੱਚ ਨੇ ਉਸ ਨੂੰ ਬੇਹੋਸ਼ ਨਾ ਹੋਣ ਦਿੱਤਾ। ਉਸ ਦੀਆਂ ਅੱਖਾਂ ਬੰਦ ਹੁੰਦੀਆਂ ਜਾ ਰਹੀਆਂ ਸਨ ਤੇ ਉਹ ਬਦੋ-ਬਦੀ ਉਹਨਾਂ ਨੂੰ ਉਘਾੜਨ ਦਾ ਯਤਨ ਕਰ ਰਹੀ ਸੀ।
ਝੱਟ ਕੁ ਪਿੱਛੋਂ ਉਸਨੇ ਸਰੀਰ ਨੂੰ ਹਿਲਾਇਆ-ਜੁਲਾਇਆ ਤੇ ਦੋਹੇਂ ਤਲੀਆਂ ਦਾ ਭਾਰ ਭੋਇੰ 'ਤੇ ਦੇ ਕੇ ਉੱਠਣ ਦੀ ਕੋਸ਼ਿਸ਼ ਕਰਨ ਲੱਗੀ। ਥੋੜ੍ਹੇ ਚਿਰ ਦੇ ਯਤਨ ਨਾਲ ਉਹ ਉੱਠੀ ਤੇ ਸੋਟੀ ਉੱਤੇ ਸਾਰੇ ਸਰੀਰ ਦਾ ਭਾਰ ਪਾ ਕੇ ਫੇਰ ਬਾਹਰ ਨਿਕਲ ਟੁਰੀ। ਬਾਜ਼ਾਰੋਂ ਬਾਜ਼ਾਰ ਭੌਂਦੀ ਹੋਈ ਉਹ ਕਹੀ ਜਾਂਦੀ, "ਵੇ ਜਾਣਿਆ ਜਾਣ ਵਾਲਿਆ, ਨੀ ਤੇਰਾ ਭਲਾ ਹੋਵੇ, ਵੇ ਮੁੰਡਿਓ, ਇੱਧਰ ਕਿਸੇ ਨੇ ਇੱਕ ਅੰਨ੍ਹਾ ਜਾਂਦਾ ਵੇਖਿਆ ਹੋਵੇ?" ਸਾਰੇ ਜ਼ੋਰ ਨਾਲ ਲੱਤਾਂ ਨੂੰ ਡੋਲਣ ਦੀ ਰੋਕਦੀ ਹੋਈ ਉਹ ਜਦ ਇੱਕ ਬਾਜ਼ਾਰ ਦੇ ਮੋੜ 'ਤੇ ਪਹੁੰਚੀ ਤਾਂ ਅਚਾਨਕ ਉਸ ਨੂੰ ਇੱਕ ਆਵਾਜ਼ ਆਈ, "ਲੈ ਲਓ ਪੈਸੇ ਦੀਆਂ 25 ਸੂਈਆਂ, ਸਿੱਪ ਦੇ ਬਟਣ ਦੋਹਾਂ ਪਾਸਿਆਂ ਦੇ 24।" ਬੁੱਢੀ ਠਠੰਬਰ ਕੇ ਖਲੋ ਗਈ। ਇਹ ਆਵਾਜ਼ ਉਹਦੇ ਚੰਦਰਭਾਨ ਦੀ ਸੀ। ਉਹ ਅੱਬੜਵਾਈ ਅਗਾਂਹ ਵਧੀ ਤੇ ਇੱਕ ਜ਼ੋਰ ਦੀ ਆਵਾਜ਼ ਮਾਰੀ, "ਵੇ ਚੰਨ!" ਪਲਕ ਪਿੱਛੋਂ ਉਹ ਚੰਦਰਭਾਨ ਨੂੰ ਛਾਤੀ ਨਾਲ ਲਾਈ ਉਸਦਾ ਕੱਕਰ ਵਰਗਾ ਮੱਥਾ ਚੁੰਮ ਰਹੀ ਸੀ। "ਹਾਏ, ਤੇਰੀ ਮਾਂ ਮਰ ਜੇ, ਵੱਡੇ ਵੇਲੇ ਦਾ ਘਰੋਂ ਤੇ ਇਹ ਕੀ ਲਈ ਫਿਰਨਾ ਏਂ? ਜਣ ਦੇ ਖਾਣਿਆ, ਕਿੱਧਰ ਦੀ ਬਿਪਤਾ ਪੈ ਗਈ ਸੀ ਤੈਨੂੰ ਸੂਈਆਂ ਗੁਦਾਮ ਵੇਚਣ ਦੀ?" ਕਹਿੰਦਿਆਂ-ਕਹਿੰਦਿਆਂ ਬੁੱਢੀ ਦੇ ਅੱਥਰੂ ਢਲਕ ਪਏ ਤੇ ਉਸ ਦੀ ਬਾਂਹ ਵਿੱਚ ਬਾਂਹ ਪਾ ਕੇ ਘਰ ਨੂੰ ਲੈ ਟੁਰੀ। ਘਰ ਪਹੁੰਚ ਕੇ ਮੰਗਲਾ ਮਾਈ ਦਾ ਭਾਵੇਂ ਬੁਖ਼ਾਰ ਤੇ ਨਾ ਉਤਰਿਆ, ਪਰ ਬੁਖ਼ਾਰ ਦਾ ਅਸਰ ਕੁਝ ਘਟ ਗਿਆ। ਦੰਦਾਂ ਨੂੰ ਖਟਖਟਾਉਂਦਿਆਂ ਹੋਇਆਂ ਚੰਦਰਭਾਨ ਨੇ ਉਸ ਨੂੰ ਇਸ ਨਵੇਂ ਵਪਾਰ ਦਾ ਕਿੱਸਾ ਸੁਣਾਇਆ ਤੇ ਇਸ ਤੋਂ ਬਾਅਦ ਝੱਗੇ ਦੇ ਖੀਸੇ ਵਿੱਚੋਂ ਹੱਥ ਕੱਢ ਕੇ ਮਾਂ ਵੱਲ ਵਧਾਉਂਦਾ ਹੋਇਆ ਬੋਲਿਆ, "ਲੈ ਮਾਂ।" ਬੁੱਢੀ ਦਾ ਧਿਆਨ ਇੱਧਰ ਨਹੀਂ ਸੀ। ਉਸਨੇ ਸਭ ਤੋਂ ਪਹਿਲਾਂ ਚੰਦਰਭਾਨ ਨੂੰ ਨਿੱਘੀਆਂ ਕਰਨ ਦਾ ਯਤਨ ਕੀਤਾ। ਫਿਰ ਉਸ ਦੇ ਹੱਥੋਂ ਪੈਸੇ ਲੈ ਕੇ ਵੇਖੇ, ਜੋ 5 ਕੁ ਆਨਿਆਂ ਦੇ ਸਨ। ਪੈਸੇ ਫੜ ਕੇ ਚੰਦਰਭਾਨ ਆਪਣੇ ਕੰਨ ਰੂਪੀ ਅੱਖਾਂ ਨਾਲ ਮਾਂ ਦੇ ਭਾਵਾਂ ਨੂੰ ਤੱਕਣ ਲੱਗਿਆ। ਉਸ ਦਾ ਖ਼ਿਆਲ ਸੀ ਕਿ ਪੈਸੇ ਵੇਖ ਕੇ ਮਾਂ ਖੁਸ਼ੀ ਭਰੀਆਂ ਗੱਲਾਂ ਨਾਲ ਉਸ ਦਾ ਸਾਰਾ ਥਕੇਵਾਂ ਲਾਹ ਦੇਵੇਗੀ, ਪਰ ਉਸ ਦੀ ਆਸ ਪੂਰੀ ਨਾ ਹੋਈ। ਉਸ ਦੇ ਕੰਨਾਂ ਵਿੱਚ ਠੰਡੇ ਸਾਹ ਲੈਣ ਦੀ ਆਵਾਜ਼ ਪਈ। ਚੰਦਰਭਾਨ ਨੂੰ ਅੱਜ ਪਹਿਲੀ ਵਾਰ ਇਸ ਗੱਲ ਦਾ ਤਜਰਬਾ ਹੋਇਆ ਸੀ ਕਿ ਉਹਦੀ ਮਾਂ ਦੇ ਦੁੱਖਾਂ ਨੂੰ ਕੁਝ ਹੱਦ ਤੱਕ ਵੰਡ ਸਕਦਾ ਉਹ। ਇਸ ਕਰਕੇ ਖੁਸ਼ੀ ਨਾਲ ਉਸ ਦਾ ਦਿਲ ਧੜਕ ਰਿਹਾ ਸੀ। ਉਹ ਜਦ 5 ਆਨੇ ਵੱਟ ਕੇ ਮੁੜਿਆ ਆ ਰਿਹਾ ਸੀ ਤਾਂ ਕਈ ਤਰ੍ਹਾਂ ਦੇ ਖ਼ਿਆਲ ਉਸ ਦੇ ਦਿਮਾਗ਼ ਵਿੱਚ ਚੱਕਰ ਲਾ ਰਹੇ ਸਨ। ਹਫ਼ਤਾ ਕੁ ਇਸੇ ਤਰ੍ਹਾਂ ਵੱਟ ਹੁੰਦੀ ਰਹੇ ਤਾਂ ਮਾਂ ਨੂੰ ਕੱਪੜੇ ਸਵਾ ਦਿਆਂਗਾ, ਫਿਰ ਉਸ ਲਈ ਇੱਕ ਰਜਾਈ ਭਰਵਾਵਾਂਗਾ ਤੇ ਫਿਰ ਉਸ ਨੂੰ ਇੱਕ ਚਾਂਦੀ ਦਾ ਸਤੂਤੜਾ ਬਣਾ ਦਿਆਂਗਾ, ਆਦਿ ਆਦਿ। ਪਰ ਮਾਂ ਉਦਾਸੀ ਨੇ ਉਸ ਦੇ ਸਾਰੇ ਉਤਸ਼ਾਹ ਨੂੰ ਸਲਾਬਾ ਚੜ੍ਹਾ ਦਿੱਤਾ।
ਬੁੱਢੀ ਮੰਗਲਾ ਦੇ ਅੰਦਰ ਇਹਨਾਂ 5 ਆਨਿਆਂ ਨੇ ਜਿੰਨੇ ਤੂਫ਼ਾਨ ਲਿਆਂਦੇ, ਵਲਵਲਿਆਂ ਨੇ ਜਿੰਨੀਆਂ ਕੁ ਟੱਕਰਾਂ ਖਾਧੀਆਂ, ਉਹਨਾਂ ਸਭ ਨੂੰ ਉਸ ਨੇ ਆਪਣੀਆਂ ਪਤਲੀਆਂ ਹੱਡੀਆਂ ਦੇ ਕਮਜ਼ੋਰ ਪਿੰਜਰੇ ਵਿੱਚੋਂ ਬਾਹਰ ਨਾ ਨਿਕਲਣ ਦਿੱਤਾ, ਅੰਦਰ ਹੀ ਡੱਕੀ ਰੱਖਿਆ। ਉਹ ਆਪਣੇ ਚੰਨ ਦੇ ਦਿਲ 'ਤੇ ਇਸ ਤਰ੍ਹਾਂ ਦੀ ਠੇਸ ਨਹੀਂ ਸੀ ਲਾਉਣਾ ਚਾਹੁੰਦੀ। ਬੁੱਢੀ ਨੇ ਸਾਰਾ ਜ਼ੋਰ ਲਾ ਕੇ ਆਪਣੇ ਸਰੀਰ ਨੂੰ ਉਦੋਂ ਤੱਕ ਡਿੱਗਣੋਂ ਬਚਾਈ ਰੱਖਿਆ, ਜਦੋਂ ਤੱਕ ਉਹ ਪੁੱਤਰ ਨੂੰ ਰੋਟੀ ਨਾ ਖਵਾ ਚੁੱਕੀ। ਇਸ ਤੋਂ ਬਾਅਦ ਭਾਵੇਂ ਉਹ ਬਥੇਰੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਚੰਦਰਭਾਨ ਦੇ ਪੈਰਾਂ ਨੂੰ ਨਿੱਘਿਆ ਕਰੇ, ਪਰ ਬੁਖਾਰ ਨੇ ਉਸ ਨੂੰ ਕੋਈ ਪੇਸ਼ ਨਾ ਜਾਣ ਦਿੱਤੀ। ਚੰਦਰਭਾਨ ਦੀ ਪਹਿਲੇ ਦਿਨ ਦੀ ਖੱਟੀ, ਜੋ ਉਸ ਨੇ ਕਿਸੇ ਹੋਰ ਕੰਮ ਲਈ ਲਿਆਂਦੀ ਸੀ, ਕਿਸੇ ਹੋਰ ਕੰਮ 'ਤੇ ਖਰਚ ਹੋ ਗਈ, ਕੋਲਿਆਂ ਅਤੇ ਤਾਰਪੀਨ ਦੇ ਤੇਲ ਉੱਤੇ। ਪਹਿਲਾਂ ਕੁਝ ਦਿਨ ਤਾਂ ਮਾਈ ਮੰਗਲਾ ਨੇ ਵੱਖੀ ਪੀੜ ਸਮਝ ਕੇ ਹੰਨ ਬੰਨ੍ਹੀ ਰੱਖਿਆ, ਪਰ ਉਸ ਦੀ ਪੀੜ ਸਧਾਰਨ ਪੀੜ ਨਹੀਂ ਸੀ। ਇਸ ਪੀੜ ਨੇ ਮੰਜੇ ਨਾਲ ਉਸ ਦੀ ਸਾਂਝ ਪਾ ਦਿੱਤੀ। ਉਹ ਨਮੋਨੀਏ ਦੀ ਸ਼ਿਕਾਰ ਹੋ ਗਈ ਸੀ। ਕੁਦਰਤ ਹਰ ਇੱਕ ਹੋਣ ਵਾਲੇ ਕੰਮ ਦਾ ਪਹਿਲਾਂ ਹੀ ਬੰਨ੍ਹ ਬੰਨ੍ਹ ਦਿੰਦੀ ਹੈ। ਚੰਦਰਭਾਨ ਰੋਜ਼ ਵੱਡੇ ਵੇਲੇ ਉੱਠ ਕੇ ਘਰੋਂ ਚਲਾ ਜਾਂਦਾ ਤੇ ਸ਼ਾਮ ਨੂੰ ਮੁੜਦਾ। ਉਸ ਦੇ ਲਿਆਂਦੇ ਹੋਏ ਪੈਸੇ ਦਾਰੂ 'ਤੇ ਖਰਚ ਹੁੰਦੇ ਸਨ। ਮੰਜੇ 'ਤੇ ਪਈ ਮੰਗਲਾ ਆਪਣੇ ਲਾਡਲੇ ਦੇ ਕਈ ਕਸ਼ਟ ਉਠਾ ਕੇ ਕਮਾਏ ਪੈਸਿਆਂ ਨੂੰ ਖਰਚ ਹੁੰਦਿਆਂ ਵੇਖਦੀ ਸੀ। ਨਾਲ ਹੀ ਜਦੋਂ ਵੇਖਦੀ ਚੰਦਰਭਾਨ ਦੇ ਚਿੰਤਾਤੁਰ ਚਿਹਰੇ ਨੂੰ, ਤਾਂ ਉਸ ਦਾ ਦਿਲ ਸੀਨਾ ਪਾੜ ਕੇ ਨਿਕਲ ਨਿਕਲ ਪੈਂਦਾ ਸੀ। ਪਰ ਇਸ ਸਭ ਕਾਸੇ ਨੂੰ ਰੱਬ ਦੀ ਰਜ਼ਾ ਤੇ ਮੱਥੇ ਦੀ ਲੇਖ ਕਹਿ ਕੇ ਉਹ ਆਪਣੇ ਰੁੜ੍ਹਦੀ ਟਿਲਟ ਅੱਗੇ ਬੰਨ੍ਹ ਮਾਰਨ ਦੀ ਉਪਰਾਲਾ ਕਰਦੀ। ਚੰਦਰਭਾਨ ਨੂੰ ਹੁਣ ਇੱਕੋ ਧੁਨ ਲੱਗੀ ਹੋਈ ਸੀ, ਪੈਸੇ ਲਿਆਉਣ ਦੀ। ਉਸ ਦੇ ਹੱਥਾਂ ਵਿੱਚੋਂ ਉਸ ਦਾ ਭਵਿੱਖ, ਉਸ ਦੀਆਂ ਦੁਨੀਆ ਤੇ ਉਸ ਦਾ ਸਰਬੰਸ ਨਿਕਲਦਾ ਜਾਂਦਾ ਸੀ ਤੇ ਉਹ ਆਪਣੇ ਲਹੂ ਦਾ ਆਖਰੀ ਤੁਪਕਾ ਸਾੜ ਕੇ ਵੀ ਉਸ ਨੂੰ ਬਚਾਉਣਾ ਚਾਹੁੰਦਾ ਸੀ। ਮਾਈ ਮੰਗਲਾ ਦੀ ਹਾਲਤ ਵਧੇਰੇ ਖਰਾਬ ਹੁੰਦੀ ਗਈ, ਇੱਥੋਂ ਤੱਕ ਕਿ ਉਸ ਨੂੰ ਖੰਘ ਨਾਲ ਲਹੂ ਵੀ ਆਉਣ ਲੱਗ ਪਿਆ ਸੀ। ਅੱਜ ਚੰਦਰਭਾਨ ਸਾਰੀ ਰਾਤ ਲੋਹਗੜ੍ਹ ਤੱਤਾ ਕਰਕੇ ਮਾਂ ਦੀ ਵੱਖੀ ਨੂੰ ਸੇਕਦਾ ਰਿਹਾ। ਨਾਲ ਹੀ ਉਹ ਸੋਚਦਾ ਰਿਹਾ, 1.25 ਰੁਪਈਆ ਘਰ ਵਿੱਚ ਮੌਜੂਦ ਹੈ, ਜੇ ਰੁਪਈਆ 12 ਆਨੇ ਹੋਰ ਕਿਸੇ ਤਰ੍ਹਾਂ ਮਿਲ ਜਾਣ ਤਾਂ ਡਾਕਟਰ ਸੱਦ ਲਿਆਵਾਂ। ਦੂਜੇ ਦਿਨ ਉਹ ਅੱਗੇ ਨਾਲੋਂ ਸਵੇਰੇ ਘਰੋਂ ਨਿਕਲ ਤੁਰਿਆ ਤੇ ਜਾਂਦਾ ਹੋਇਆ ਗੁਆਂਢੀਆਂ ਨੂੰ ਮਾਂ ਦਾ ਖਿਆਲ ਰੱਖਣ ਵਾਸਤੇ ਕਹਿ ਗਿਆ। ਉਹ ਸਾਰਾ ਦਿਨ ਸੰਘ ਪਾੜਦਾ ਫਿਰਿਆ, ਪਰ ਕੋਈ ਦਿਨ ਹੀ ਨੈਸ਼ ਹੁੰਦਾ ਆ, ਉਹ 4 ਆਨਿਆਂ ਤੋਂ ਵੱਧ ਨਾ ਵੱਟ ਸਕਿਆ। ਲੋਢੇ ਵੇਲੇ ਦਾ ਸੂਰਜ ਜਿਉਂ-ਜਿਉਂ ਢਲਦਾ ਜਾਂਦਾ, ਤਿਉਂ-ਤਿਉਂ ਉਸਦੇ ਦਿਲ 'ਚ ਬੇਚੈਨੀ ਵੱਧਦੀ ਜਾਂਦੀ। ਅੰਤ ਹਾਰ ਕੇ ਉਸ ਨੂੰ ਮਨਿਆਰ ਪਾਸ ਗਿਆ, ਜਿਸ ਪਾਸੋਂ ਸੌਦਾ ਲੈਂਦਾ ਹੁੰਦਾ ਸੀ। ਉਸ ਨੇ ਸਾਰਾ ਦੁੱਖ ਫੋਲਿਆ ਤੇ ਮਨਿਆਰ ਨੇ ਤਰਸ ਕਰਕੇ ਉਸ ਨੂੰ 1 ਰੁਪਈਆ ਉਧਾਰਾ ਦੇ ਦਿੱਤਾ।
ਚੰਦਰਭਾਨ ਉਸ ਨੂੰ ਦਿਲੋਂ ਅਸੀਸਾਂ ਦਿੰਦਾ ਹੋਇਆ ਘਰ ਮੁੜਿਆ। ਉਹ ਜਿੰਨੇ ਕਦਮ ਘਰ ਵੱਲ ਪੁੱਟਦਾ ਸੀ, ਓਨੇ ਹੀ ਵੱਖੋ ਵੱਖਰੇ ਖਿਆਲ ਉਸ ਦੇ ਮਨ ਵਿੱਚ ਪੈਣਾ ਹੁੰਦੇ ਗਏ ਤੇ ਇਹਨਾਂ ਸਭਨਾਂ ਵਿੱਚ ਉਸ ਦੀ ਮਾਂ ਦੀ ਹੀ ਤਸਵੀਰ ਦਿਸਦੀ ਸੀ। ਗਲੀ ਵੜਦਿਆਂ ਹੀ ਉਸ ਨੇ ਕੰਨ ਖੜ੍ਹੇ ਕਰ ਲਏ। ਉਹ ਦਸਾਂ ਕੁ ਕਦਮਾਂ 'ਤੇ ਸੀ ਜਦ ਉਹ ਆਪਣੇ ਪੈਰਾਂ 'ਤੇ ਸੋਟੀ ਦੀ ਆਵਾਜ਼ ਨੂੰ ਰੋਕ ਕੇ ਘਰ ਦੇ ਅੰਦਰੋਂ ਆਉਣ ਵਾਲੀ ਕਿਸੇ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਪੰਜ ਕੁ ਕਦਮ ਹੋਰ ਅੱਗੇ ਜਾ ਕੇ ਉਸ ਨੇ ਕੰਨਾਂ ਦੇ ਪਿੱਛੇ ਹੱਥ ਰੱਖ ਕੇ ਹਵਾ ਦੀ ਆ ਰਹੀ ਸਾਂ ਸਾਂ ਨੂੰ ਰੋਕਿਆ। ਜਦੋਂ ਉਸ ਦਾ ਘਰ ਦੋਹਾਂ ਕਦਮਾਂ ਦੀ ਵਿੱਥ ਸੀ ਤਾਂ ਉਸ ਨੇ ਆਪਣੇ ਸਾਹ ਵੀ ਰੋਕ ਲਿਆ ਤੇ ਸਿਰ ਨੂੰ ਅਗਾਂਹ ਕਰਨ ਲੱਗਾ। ਅੰਦਰੋਂ ਕਿਸੇ ਦੀ ਆਵਾਜ਼ ਆ ਰਹੀ ਸੀ, ਡਾਢੀ ਔਖਿਆਈ ਨਾਲ ਹਾਏ ਹਾਏ ਕਰਨ ਦੀ। ਉਧਰ ਮੰਗਲਾ ਦੇ ਕੰਨਾਂ ਵਿੱਚ ਡੰਗੋਰੀ ਦਾ ਖੜਾਕ ਸੁਣਿਆ। ਉਹ ਪਾਸਾ ਪਰਤਣ ਦੀ ਕੋਸ਼ਿਸ਼ ਕਰਦੀ ਹੋਈ ਖਿੱਚਵੀਂ ਤੇ ਫੁੱਟਵੀਂ ਆਵਾਜ਼ ਵਿੱਚ ਬੋਲੀ, "ਚੰਨ, ਆ ਗਿਆ ਏਂ? ਆ ਮੇਰਾ ਭਾਗ, ਆ ਜਾ ਮੇਰੇ ਕੋਲ।" ਇਸ ਆਵਾਜ਼ ਨੇ ਚੰਦਰਭਾਨ ਨੂੰ ਮਾਂ ਦੀ ਬਿਮਾਰੀ ਦਾ ਸਾਰਾ ਹਾਲ ਦੱਸ ਦਿੱਤਾ। ਮੰਗਲਾ ਲਈ ਸੱਚਮੁੱਚ ਡਾਕਟਰ ਦੀ ਲੋੜ ਸੀ। ਉਹ ਮਾਂ ਦੇ ਮੰਜੇ 'ਤੇ ਝੁਕ ਗਿਆ। ਉਸ ਦੀ ਪਿੱਠ 'ਤੇ ਮਾਂ ਦਾ ਹੱਥ ਫੇਰਨ ਨਾਲ ਜਦੋਂ ਥਕੇਵਾਂ ਦੂਰ ਹੋ ਗਿਆ ਤਾਂ ਮਾਂ ਦੇ ਮੱਥੇ ਨੂੰ ਟਟੋਲਦਿਆਂ ਹੋਇਆਂ ਬੇਸਬਰੀ ਨਾਲ ਬੋਲਿਆ, "ਮਾਂ ਨੀ, ਕਿਉਂ ਪੀੜ ਦਾ ਆਰਾਮ ਆਇਆ ਈ?" ਬਣਾਵਟੀ ਹੌਸਲੇ ਭਰੀ ਆਵਾਜ਼ ਵਿੱਚ ਮੰਗਲਾ ਬੋਲੀ, "ਆਰਾਮ ਏ, ਹੁਣ ਆਰਾਮ ਹੈ, ਮੈਂ ਰਾਜ਼ੀ ਹਾਂ ਲਾਲਾ, ਰਾਜ਼ੀ ਹਾਂ ਮੈਂ।" ਚੰਦਰਭਾਨ ਸਮਝ ਗਿਆ ਕਿ ਇੱਕ ਛੋਟਾ ਜਿਹਾ ਵਾਕ ਬੋਲਣ ਵੀ ਜਿਸ ਰੋਗੀ ਨੂੰ ਦੋ ਤਿੰਨ ਵਾਰੀ ਕਸੀਸ ਵੱਟਣੀ ਪਵੇ, ਉਹ ਕਿੰਨਾ ਕੁ ਰਾਜ਼ੀ ਹੋ ਸਕਦਾ ਹੈ। ਉਹ ਮੰਜੇ ਤੋਂ ਉੱਠਿਆ ਤੇ ਕੰਧ ਦੇ ਆਸਰੇ ਉਹ ਜਾਲੇ ਤੱਕ ਪਹੁੰਚਿਆ, ਜਿੱਥੇ ਉਸ ਦੀ ਰਾਸ ਪੂੰਜੀ ਪਈ ਸੀ। ਜਾਲੇ ਵਿੱਚ ਉਸ ਨੇ ਹੱਥ ਮਾਰਿਆ ਤਾਂ ਪੈਸਿਆਂ ਦੀ ਥਾਂ ਉੱਥੇ ਨਵੇਂ ਬੂਟ ਪਏ ਸਨ। ਉਸ ਨੇ ਮਾਂ ਨੂੰ ਪੁੱਛਿਆ, "ਮਾਂ, ਇਹ ਬੂਟ ਕਿਸਦੇ ਜਾਲੇ ਵਿੱਚ?" "ਤੇਰੇ ਜੋਗੇ ਲਏ ਸੀ ਚੰਨ, ਵਿਕਣੇ ਆਏ ਸੀ।" "ਮੇਰੇ ਜੋਗੇ?" ਉਸ ਨੇ ਹੈਰਾਨ ਹੋ ਕੇ ਪੁੱਛਿਆ, "ਤੇ ਮੈਂ ਤੈਨੂੰ ਕਦੋਂ ਕਿਹਾ ਸੀ ਬੂਟ ਲੈਣ ਲਈ?" "ਮਾਂ, ਤੂੰ ਜੋ ਕੰਮ ਕਰਨ ਦੀ ਕਾਹਲੀ ਨਾ ਕਰਨੀ ਪੈਂਦੀ। ਕਿੰਨੇ ਦੇ ਲਏ?" ਮੰਗਲਾ ਨੇ ਖੰਘ-ਖੰਘ ਕੇ ਕਹਿਣਾ, "1.75 ਦੇ।" "ਤੇ ਪੈਸੇ ਮਾਂ?" "1.25 ਰੁਪਈਆ ਰੋਕ ਦਿੱਤਾ ਈ ਤੇ ਅੱਠਾਂ ਆਨਿਆਂ ਵਿੱਚ।" "ਅੱਠਾਂ ਆਨਿਆਂ ਵਿੱਚ ਕੀ ਕੀਤਾ ਸੀ?" "ਉਹ ਜਿਹੜਾ ਤਰਗਾ ਪਿਆ ਸੀ ਟੁੱਟਿਆ ਹੋਇਆ।" ਚੰਦਰਭਾਨ ਨੂੰ ਪਿਆਰ ਭਰਿਆ ਗੁੱਸਾ ਆਇਆ ਤੇ ਫਿਰ ਸੋਚਾਂ ਵਿੱਚ ਪੈ ਗਿਆ। ਮੰਗਲਾ ਦੀ ਰਤਾ ਕੁ ਅੱਖ ਲੱਗ ਪਈ। ਚੰਦਰਭਾਨ ਦੱਬੇ ਪੈਰੀਂ ਬਾਹਰ ਨਿਕਲ ਟੁਰਿਆ। ਬੂਟਾਂ ਦਾ ਜੋੜਾ ਪੈਰੀਂ ਪਾਉਣ ਦੀ ਥਾਂ ਉਸਨੇ ਹੱਥ ਵਿੱਚ ਫੜਿਆ ਹੋਇਆ ਸੀ। ਡਾਕਟਰ ਨੇ ਬੁੱਢੀ ਦੀ ਨਬਜ਼ ਟਟੋਲੀ।
ਟੂਟੀਆਂ ਲਾ ਕੇ ਫੇਫੜਿਆਂ ਦੀ ਆਵਾਜ਼ ਸੁਣੀ ਤੇ ਉਸ ਦੀਆਂ ਪਸਲੀਆਂ ਨੂੰ ਟੋਹ ਕੇ ਵੇਖਿਆ। ਬੁੱਢੀ ਦਾ ਸਾਹ ਪੈਰੋਂ ਪੈਰ ਤੇਜ਼ ਹੁੰਦਾ ਜਾਂਦਾ ਤੇ ਛਾਤੀ ਵਿੱਚੋਂ ਸਾਂ ਸਾਂ ਦੀ ਆਵਾਜ਼ ਆ ਰਹੀ ਸੀ। ਨੁਸਖ਼ਾ ਲਿਖ ਕੇ ਡਾਕਟਰ ਨੇ ਚੰਦਰਭਾਨ ਨੂੰ ਫੜਾਇਆ ਤੇ ਰੁਪਈਏ ਖੀਸੇ ਵਿੱਚ ਪਾਉਂਦਾ ਝਟਪਟ ਬਾਹਰ ਨਿਕਲ ਗਿਆ। ਚੰਦਰਭਾਨ ਜਦ ਦਵਾਈ ਲੈਣ ਜਾਣ ਲੱਗਾ ਤਾਂ ਮੰਗਲਾ ਦੀ ਧੁੰਦਲੀ ਨਜ਼ਰ ਉਸ ਦੇ ਪੈਰਾਂ 'ਤੇ ਸੀ, ਪਰ ਉਸ ਵਿਚਾਰੇ ਨੂੰ ਕੀ ਪਤਾ ਕਿ ਉਸ ਦੇ ਖਰੀਦੇ ਹੋਏ ਬੂਟ ਚੰਦਰਭਾਨ ਦੇ ਪੈਰੀਂ ਪੈਣ ਤੋਂ ਪਹਿਲਾਂ ਹੀ ਡਾਕਟਰ ਦੇ ਹਿੱਸੇ ਵਿੱਚ ਆ ਪਏ ਸਨ। ਹਰ ਇੱਕ ਚੀਜ਼ ਆਪਣੇ ਥਾਂ ਸਿਰ ਹੀ ਸ਼ੋਭਦੀ ਹੈ। ਕੀ ਚੰਦਰਭਾਨ ਦੇ ਪੈਰ ਇਸ ਯੋਗ ਸਨ? ਅਜੇ ਡਾਕਟਰ ਨੇ ਬਾਹਰ ਪੈਰ ਕੱਢਿਆ ਹੀ ਸੀ ਕਿ ਮਾਈ ਮੰਗਲਾ ਸਦਾ ਲਈ ਅੱਖਾਂ ਮੀਟ ਗਈ। ਅੰਨ੍ਹੇ ਦੀ ਇਕਮਾਤਰ ਡੰਗੂਰੀ, ਘੁਣਾਂ ਦੀ ਖਾਂਦੀ ਡੰਗੂਰੀ ਵੀ ਰੱਬ ਨੇ ਉਸ ਪਾਸੋਂ ਖੋਹ ਲਈ। ਹੁਣ ਉਹ ਇਸ ਸੁੰਨਸਾਨ ਤੇ ਡਰਾਉਣੇ ਸੰਸਾਰ ਵਿੱਚ ਇਕੱਲਾ ਸੀ। ਜਿਸ ਦਿਨ ਮੰਗਲਾ ਦੀ ਅਰਥੀ ਨਿਕਲੀ, ਚੰਦਰਭਾਨ ਨੇ ਮੁੜ ਉਸ ਘਰ ਵਿੱਚ ਪੈਰ ਨਹੀਂ ਪਾਇਆ। ਉਹੀ ਘਰ ਜਿਸ ਦੀਆਂ ਢੱਠੀਆਂ ਕੰਧਾਂ ਉਸ ਲਈ ਸਾਰੇ ਸੁੱਖ, ਸਾਰੀਆਂ ਖੁਸ਼ੀਆਂ ਲਈ ਬੈਠੀਆਂ ਸਨ, ਅੱਜ ਡਰਾਉਣੀਆਂ ਸ਼ਕਲਾਂ ਬਣਾ ਬਣਾ ਕੇ ਉਸ ਦੇ ਸਾਹਮਣੇ ਆਉਂਦੀਆਂ ਸਨ। ਉਸ ਨੂੰ ਇਹੋ ਜਾਪਦਾ ਸੀ ਕਿ ਇਸ ਘਰ ਦੇ ਪ੍ਰਾਣ ਨਿਕਲ ਗਏ ਹਨ ਤੇ ਇਹ ਹੁਣ ਇੱਕ ਲੋਥ ਤੋਂ ਵੱਧ ਕੁਛ ਨਹੀਂ ਹੈ। ਉਸ ਦਿਨ ਤੋਂ ਬਾਅਦ ਚੰਦਰਭਾਨ ਨੂੰ ਕਿਸੇ ਨੇ ਨਹੀਂ ਡਿੱਠਾ। ਧੰਨਵਾਦ।